ਮਾਨਯੋਗ ਅਸਿਸੂ ਜੀ ਸਾਹਿਬ ਗੁਰਦਾਸਪੁਰ ਜੀ ਦੇ ਨਿੱਜੀ ਦਿਸ਼ਾ ਨਿਰਦੇਸ਼ਾਂ ਦੇ ਜਿਹੜੇ ਭੜੇ ਪਰਚਾ ਦੀ ਚੈਕਿੰਗ ਸੰਬੰਧੀ ਅਤੇ ਨਸ਼ਾ ਰੋਗथाम ਸੰਬੰਧੀ ਮੈਂ ਚੱਲ ਰਹੀ ਸੀ ਇਸ ਤਰ੍ਹਾਂ ਸਾਡੀ ਪੁਲਿਸ ਨੂੰ ਇੱਕ ਮੁਕਵੜੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕ ਦੇ ਵਿੱਚ ਸ਼ਰਾਬ ਦੀ ਪੇਟੀਆਂ ਲਿਆ ਕੇ ਨਵੇਂ ਤਰੀਕ ਨੂੰ ਤਸਕਰੀ ਕੀਤੀ ਜਾ ਰਹੀ ਹੈ ਜਿਵੇਂ ਬੰਦਿਆ ਸੱਚੋ ਸਾਡੇ ਸਰਦਾਰ ਤੇ ਸਪੈਸ਼ਲ ਫੋਰਸ ਦੇ ਇਨਸਪੈਕਟਰ ਜਸਵੀਰ ਸਿੰਘ ਬਰਾਬਰ ਨਾਕਾ ਬਬਰੀ ਪਾਸ ਤੇ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 41 ਪੇਟੀਆਂ ਸ਼ਰਾਬ ਮਕਟਾਵ ਬਰਾਮਦ ਹੋਈਆਂ ਜਿਸਤੇ 18 ਸਤਬਰ ਦੇ ਚਾਹੇ ਰੋਲ ਕਰ ਲੀ ਦੀਏ ਦੋ ਚੀਨੋ ਟਰੱਕ ਡਰਾਈਵਰ ਨੂੰ ਪਾ ਕਰ ਲਏ ਸਰ ਕਿਦੋਂ ਤੋਂ ਲੱਗੇ ਨੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਹੋਈ ਜਾਂਦਾ ਅਜੇ ਇਨਵੈਸਟੀਗੇਸ਼ਨਲ ਪਾਰਟ ਆਹੀਂ ਅਜੇ ਕੁੱਛ ਕੁਛ ਕਰ ਰਹੇ ਆਂ ਤੇ ਬੈਕਵਰਡ ਤੇ ਫਾਰਵਰਡ ਲੇ ਕੇ ਇਹ ਜਿਹੜੇ ਪਤਾ ਕਰਾਂ ਕਿ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣ ਤਰੀਕਾ ਕੀ ਬਣਾਇਆ ਸੀ ਇਹਨਾਂ ਨੇ ਤਰੀਕਾ ਜਿਹੜਾ 13 ਵਾਲਾ ਟੈਂਕਰ ਉਹਦੇ ਵਿੱਚ ਖਾਣੇ ਬਣਾਏ ਹੋ ਸੀ ਉਹਦੇ ਵਿੱਚ ਬੇਟੀਆ ਰੱਖੀ ਆ ਚੰਡੀਗੜ੍ਹ ਤੋਂ ਇਹ ਜਰਾਬ ਇਹ ਚੰਡੀਗੜ੍ਹ ਮਾਰਤਾ ਸਰ ਚੰਡੀਗੜ੍ਹ ਤੋਂ ਆਏ ਸੀ ਕਿਹੜਾ ਪਤਾ ਫੜਿਆ ਕਿ ਕੀ ते बलविंद सांग जसव हुशारपुर करता मला ਸਪਲਾਈ ਕਿੱਥੇ ਕਿੱਥੇ ਕਰਦੇ ਆ ਇਹ ਜੇ ਇਹਦੇ ਕੋਲ ਪੁੱਛ ਕੇ ਸ ਕਰਨੀ ਹੈ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਦੇ ਇਹਦਾ ਟੈਂਕਰ ਸੀ ਇਹਦਾ ਆਪਣਾ ਸੀ ਜਿਹਨੇ ਕਰਾਇਆ ਕਰਾਇਦਾ ਟੈਂਕਰ ਕਰਾਇਆ ਤੁਸੀਂ ਇਹ ਡਰਾਈਵਰ ਸੀ ਇਹਦਾ ਟੈਂਕਰ ਸਪੈਸ਼ਲ ਦੇ ਵਾਸਤੇ ਬਣਾ ਕੇ ਇਨਸਟਾਲ ਇਸ ਵਾਸਤੇ ਸਪੈਸ਼ਲ ਇਸ ਵਾਸਤੇ ਬਣਾਇਆ ਉਹਦੇ ਵਿੱਚ ਖਾਣੇ ਬਣਾਏ ਹੋਏ ਤੇ ਕਿਹਨੂੰ ਪਤਾ ਨਾ ਚੱਲੇ ਵੀ ਤੇਲ ਲੈ ਕੇ ਜਾ ਰਹੇ ਸਸਾ ਜਿਹਦਾ ਟੈਂਕਰ ਸੀ ਉਹ ਉਹਦੇ ਖਾਫਾ ਮਾਮਲਾ ਰੱਝਣਾ ਚਾਹੀਦਾ ਜੀ ਸਰ ਜੀ ਉਹ ਵੀ ਕਰਨਗੇ ਇਹਦੇ ਕੋਲ ਪੁੱਛ ਕੇ ਸ ਪੜਤਾਲ ਕਰਨ ਸਾਰਾ ਕੁਝ ਜੋ ਇਨਵੈਸਟੀਗੇਸ਼ਨ ਵਿੱਚ ਜੋ ਦੋਚੀ ਪਾ ਜੇ ਉਹਨੂੰ ਗ੍ਰੈਸਟ ਕੀਤਾ ਜਾਵੇ ਤੇਲ ਸਪਲਾਈ ਕਰਦਾ ਵੀ ਹੈ ਕਿ ਜ ਕਿਆ ਜਾਦਾ ਉਹਨਾਂ ਦਾ ਆਪ ਉਹਦੇ ਵਿੱਚ ਪਾਰਟਨਰਸ਼ਿਪ ਕੀਤੀ ਹੋਈ ਜਿਹੜਾ ਪੂਰੇ ਦਾ ਟੈਕੋ ਦੇ ਵਿੱਚ ਪਾਰਟਨਰਸ਼ਿਪ ਕੀਤੀ ਹੋਈ ਸਰ ਇਹ ਡਾਟਾ ਬੰਤਾ ਜਾਂ ਇਹ ਗਰੋਵ ਵਾਲਾ ਕਿੰਨੇ ਮੈਂਬਰ ਇਹ ਸਰ ਕਿਉਂਕਿ ਅਜਾ ਹੁਣ ਅਸੀਂ ਥੋੜੀ ਜਿਹੀ ਪਹਿਲਾਂ ਫੜਾ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਵਾਰ ਫਿਰ ਤੁਹਾਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਏ ਆ ਸਾਫ਼ ਤੌਰ ਤੇ ਜ਼ਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮਲੇ ਬਣਾਏ ਗਏ ਆ ਕਰਦੇ ਹੁਣ ਤੇ ਆਇਆ ਕੋਈ ਸਾਹਮਣੇ ਕਿ ਪਹਿਲੇ ਕੁਝ ਕੀਤਾ ਨਹੀਂ ਇਹ ਜੇ ਤੇ ਕੋਈ ਬ੍ਰੀਕਿੰਗ ਪਰੋਸ਼ਕਸ਼ ਨਹੀਂ ਕੀਤੀ ਬ੍ਰੀਕਿੰਗ ਪਰੋਸ਼ਕਸ਼ ਕਰਕੇ ਸਾਰਾ ਜੋ ਮਾਮਲਾ ਆਜ ਤੇ ਨੋਟਿਸ ਜਿਲੇ ਲਿਆ ਦੇਗਾ ਰਹਿਣ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਚਾਰਪਟਰ ਦਾ ਹੈ